Chheharta ਦੇ Khandwala ਵਿਖੇ ਲਖਦਾਤਾ ਮਹਾਰਾਜ ਦੇ ਦਰਬਾਰ ਦੇ ਵਿੱਚ 31ਵਾਂ ਉਰਸ ਮੁਬਾਰਕ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਕਾਂਗਰਸ ਤੋਂ ਡਾਕਟਰ ਰਾਜਕੁਮਾਰ ਵੇਰਕਾ, ਉਹਨਾਂ ਦੇ ਨਾਲ ਕਾਂਗਰਸੀ ਆਗੂ ਗੌਰਵ ਅਰੋੜਾ ਅਤੇ ਕਾਂਗਰਸੀ ਆਗੂ ਸਤੀਸ਼ ਕੁਮਾਰ ਬੱਲੂ। ਦਰਬਾਰ ਦੇ ਗੱਦੀ ਨਸ਼ੀਨ ਜਸਵੰਤ ਰਾਏ ਜੀ ਵੱਲੋਂ ਜਿਹੜਾ ਹੈ ਡਾਕਟਰ ਰਾਜਕੁਮਾਰ ਵੇਰਕਾ ਜੀ ਨੂੰ, ਗੌਰਵ ਅਰੋੜਾ ਜੀ ਨੂੰ, ਸਤੀਸ਼ ਬੱਲੂ ਜੀ ਨੂੰ ਅਤੇ ਆਏ ਹੋਏ ਹੋਰ ਵੀ ਕਈ ਪਤਵੰਤੇ ਸੱਜਣਾਂ ਨੂੰ ਸਨਮਾਨਿਤ ਕੀਤਾ ਗਿਆ।
ਦਿਨ ਆ। ਅੱਜ 31ਵਾਂ ਉਰਸ ਮੁਬਾਰਕ, ਜਿਹਦੀ ਸਾਰੇ ਖੰਡ ਵਾਲਿਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਮੁਬਾਰਕ ਦਿਨ ਹੈ। ਅੱਜ ਤੇ ਬਾਬਾ ਜੀ ਦੇ ਮੁਖ ਦੇ ਵਿੱਚੋਂ ਜਿਹੜਾ ਵੀ ਵਾਕ ਨਿਕਲਣਾ ਹੈ, ਉਹ ਤੁਹਾਡੇ ਵਾਸਤੇ ਆਸ਼ੀਰਵਾਦ ਹੈ, ਤੁਹਾਡੇ ਪਰਿਵਾਰ ਵਾਸਤੇ ਇਹ ਖੁਸ਼ੀਆਂ ਭਰਿਆ ਦਿਨ ਹੈ।
ਸਾਡੇ ਹਰਮਨ ਪਿਆਰੇ ਨੇਤਾ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਇਸ ਹਲਕੇ ਦੀ ਸੇਵਾ ਕੀਤੀ ਆ, ਗਾਂਹ ਵੀ ਕਰਦੇ ਆ, ਹੁਣ ਵੀ ਕਰਦੇ ਪਏ ਆ, ਗਾਂਹ ਵੀ ਕਰਨਗੇ।
ਵਿਸ਼ੇਸ਼ ਤੌਰ ਤੇ ਬਾਬਾ ਜੀ ਤੋਂ, ਇਸ ਦਰਬਾਰ ਤੋਂ ਆਸ਼ੀਰਵਾਦ ਲੈਣ ਆਏ ਆ।
ਹਾਂਜੀ ਸਰ, ਅੱਜ ਤੁਸੀਂ
ਬਈ ਅੱਜ 31ਵਾਂ ਮੇਲਾ ਮੁਬਾਰਕ ਉਤਸਵ ਹੈ ਔਰ ਅੱਜ ਬਾਬਾ ਜੀ ਸਾਡੇ ਜਸਵੰਤ ਰਾਏ ਜੀ ਔਰ ਇਹਨਾਂ ਦੀ ਅਪਾਰ ਕਿਰਪਾ ਆ ਔਰ ਇਹ ਇੱਥੇ ਗੱਦੀ ਨਸੀਨ ਹੈ। ਇੱਥੇ ਹਮੇਸ਼ਾ ਹੀ ਇਹ ਇਹਨਾਂ ਦੇ ਉੱਪਰ ਉਹ ਕਿਰਪਾ ਹੁੰਦੀ ਹੈ ਪੀਰਾਂ ਫਕੀਰਾਂ ਸਾਰੇ ਦੇਵੀ ਦੇਵਤਿਆਂ ਦੀ ਔਰ ਇਹ ਗਾਂਹ ਕਿਰਪਾ ਵੰਡਦੇ ਆ ਸਾਰੀ ਸੰਗਤ ਨੂੰ। ਅੱਜ ਮੈਂ ਵੀ ਇੱਥੇ ਆਸ਼ੀਰਵਾਦ ਲੈਣ ਵਾਸਤੇ ਆਇਆ। ਮੈਂ ਸਾਰੀ ਸੰਗਤ ਨੂੰ ਅੱਜ ਮੁਬਾਰਕਬਾਦ ਦੇਣਾ ਹੈ। ਮੇਰੇ ਨਾਲ ਮੇਰੇ ਸਾਰੇ ਹੀ ਸਾਥੀ, ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਮੱਥਾ ਟੇਕਣ ਵਾਸਤੇ ਆਏ ਹਾਂ ਔਰ ਮੈਂ ਇਹੀ ਅਰਦਾਸ ਕਰਾਂਗਾ ਕਿ ਇਸ ਦਰਗਾਹ ਦੇ ਉੱਪਰ ਜਿਹੜਾ ਵੀ ਕੋਈ ਮੱਥਾ ਟੇਕਣ ਵਾਸਤੇ ਆਇਆ, ਜਿਹੜਾ ਵੀ ਕੋਈ ਆਸ ਮੁਰਾਦ ਲੈ ਕੇ ਆਇਆ, ਉਹਦੀਆਂ ਮੁਰਾਦਾਂ ਦੇ ਨਾਲ ਝੋਲੀਆਂ ਭਰਨ।
ਹਾਂਜੀ।
ਹਾਂਜੀ, ਡਾਕਟਰ ਰਾਜਕੁਮਾਰ ਨੂੰ ਕੋਟੀ ਕੋਟੀ ਸਲਾਮ ਜੀ ਸਾਡਾ। ਪਰ ਲੇਕਿਨ ਸਾਡੇ ਇਹ ਲੈਂਟਰ ਦੇ ਵਿੱਚ ਇਹਨਾਂ ਨੇ ਬੜੀ ਮਦਦ ਕੀਤੀ ਆ। ਇਹਨਾਂ 3 ਲੱਖ ਰੁਪਏ ਦਾ ਚੈੱਕ ਸਾਨੂੰ ਦਿੱਤਾ ਕਿ ਇਹ ਸੰਗਤ ਦੇ ਆਧਾਰ ਕੇ ਬੈਠੇ ਧਰਮਸ਼ਾਲਾ ਬਣੇ। ਇਹਨਾਂ ਦਾ ਬਹੁਤ ਕਿਰਪਾ ਹੈ ਜੀ ਸੰਗਤ ਦੇ। ਅੱਜ ਸਾਡੇ ਤੁਹਾਡੇ ਸਾਹਮਣੇ ਲੈਂਟਰ ਇਹਨਾਂ ਪਵਾਇਆ ਸਾਰਾ ਜੀ।